ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ।
ਨਾ ਮੈਲਾ ਨਾ ਧੁੰਦਲਾ, ਇੱਥੇ ਵਿਸਰਾਮ, ਨਾ ਭਗਵਾ ਨਾ ਕੱਚ।
ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਹੱਲਾ ਤੀਜਾ। ਸਹਿਜ ਵਨਸਪਤ ਫੁੱਲ ਫਲ।
ਵਣਸਪਤ ਉਚਾਰਨ ਕਰਨਾ, ਵਣਸਪਤ ਨਹੀਂ ਕਹਿਣਾ, ਸਹਿਜ ਵਣਸਪਤ ਫੁੱਲ ਫਲ, ਇੱਥੇ ਵਿਸਰਾਮ ਹੈ।
ਭਵਰ ਵਸੈ ਭੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਪਿਰੰਗ।
ਭਿਰੰਗ ਇਕੱਠਾ ਹੀ ਪਾਠ ਉਚਾਰਨ ਕਰਨਾ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਤਰਵਰ ਏਕ ਹੈ, ਇੱਥੇ ਵਿਸਰਾਮ ਹੈ। ਏਕੋ ਫੁੱਲ ਭਿਰੰਗ।
ਪੌੜੀ। ਜੋ ਜਨ ਲੂਜਹਿ ਮਨੈ ਸਿਓ, ਸੇ ਸੂਰੇ ਪ੍ਰਧਾਨਾ। ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ। ਗਿਆਨੀਆਂ ਕਾ ਇਹੋ ਮਹੱਤ ਹੈ।
ਮਹੱਤ ਉਚਾਰਨ ਕਰਨਾ ਹੈ, ਮਹਿਤ ਨਹੀਂ ਕਹਿਣਾ। ਗਿਆਨੀਆਂ ਕਾ ਇਹੋ ਮਹੱਤ ਹੈ।
ਮਨ ਮਾਹਿ ਸਮਾਨਾ। ਹਰ ਜੀਉ ਕਾ ਮਹਿਲ ਪਾਇਆ, ਸਚ ਲਾਇ ਧਿਆਨਾ। ਜਿਨ ਗੁਰ ਪਰਸਾਦੀ ਮਨ ਜੀਤਿਆ, ਜਗ ਤਿਨਹਿ ਜਤਾਨਾ।
ਸ਼ਲੋਕ ਮਹੱਲਾ ਤੀਜਾ। ਜੋਗੀ ਹੋਆ ਜਗ ਭਵਾ, ਘਰ ਘਰ ਭੀਖਿਆ ਲੇਉ। ਦਰਗਹਿ ਲੇਖਾ ਮੰਗੀਐ, ਕੇਸ ਕੇਸ ਉੱਤਰ ਦੇਉ। ਭਿਖਿਆ ਨਾਮ ਸੰਤੋਖ ਮੜੀ।
ਹਾਂ, ਇੱਥੇ ਭਿੱਖਿਆ ਹੈ, ਪਹਿਲਾਂ ਭੀਖਿਆ ਆਇਆ ਹੈ। ਧਿਆਨ ਨਾਲ ਇਹ ਦੋਵੇਂ ਪਦ ਧਿਆਨ ਨਾਲ ਉਚਾਰਨ ਕਰਨੇ ਆ। ਪਿੱਛੇ ਆਇਆ ਜੋਗੀ ਹੋਵਾ ਜਗ ਭਵਾ ਘਰ ਘਰ ਭੀਖਿਆ ਲੇਉ। ਇੱਥੇ ਪੰਕਤੀ ਹੈ ਭਿੱਖਿਆ ਨਾਮ ਸੰਤੋਖ ਮੜੀ, ਇੱਥੇ ਵਿਸਰਾਮ ਹੈ।
ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭਿਖੀ ਹਾਥ ਨ ਲੱਦੀਆ, ਸਭ ਬੱਧੀ ਜਮ ਕਾਲ। ਨਾਨਕ ਗੱਲਾ ਝੂਠੀਆ, ਸੱਚਾ ਨਾਮ ਸਮਾਲ।
ਇਹ ਸੰਭਾਲ ਵੈਸੇ ਪਦ ਨਾ ਥੋੜਾ ਜਿਹਾ ਭਾਰਾ ਹੀ ਬੋਲਿਆ ਜਾਂਦਾ ਤੇ ਸੰਭਾਲ ਹੀ ਉਚਾਰਨ ਕਰਨਾ।
ਮਹੱਲਾ ਤੀਜਾ। ਜੇਤ ਦਰ ਲੇਖਾ ਮੰਗੀਐ, ਸੋ ਦਰ ਸੇਵਿਓ ਨ ਕੋਇ।
ਸੋ ਦਰ ਸੇਵਹੁ ਨਾ ਕੋਇ।
ਐਸਾ ਸਤਿਗੁਰ ਲੋੜ ਲਹੋ, ਜਿਸ ਜੇ ਵੱਡ ਅਵਰ ਨ ਕੋਇ। ਤਿਸ ਸਰਣਾਈ ਛੂਟੀਐ, ਲੇਖਾ ਮੰਗੈ ਨ ਕੋਇ। ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਓਹ ਸ਼ਬਦ ਦੇ।
ਹਿਰਦੈ ਜਿਸ ਦਾ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਨਾਨਕ ਸੱਚਾ ਹੁਕਮ ਮੰਨਿਐ, ਸੱਚੀ ਵਡਿਆਈ ਦੇ। ਸੱਚੇ ਮਾਹਿ ਸਮਾਵਸੀ, ਜਿਸ ਨੂੰ ਨਦਰ ਕਰੇ। ਪੌੜੀ। ਸੂਰੇ ਏਹ ਨ ਆਖੀਐ।
ਹਾਂ, ਸੂਰੇ ਪਦ ਤੇ ਯਮਕ ਲਾ ਦੇਣੀ ਹੈ। ਸੂਰੇ ਇਹ ਨਾ ਆਖੀਐ।
ਅਹੰਕਾਰ ਮਰਹਿ ਦੁਖ ਪਾਵਹਿ, ਅੰਧੇ ਆਪ ਨ ਪਛਾਨਨੀ।
ਹਾਂ, ਅੰਧੇ ਪਦ ਤੇ ਯਮਕ ਲਾ ਦੇਣੀ ਹੈ। ਅੰਧੇ ਆਪ ਨਾ ਪਛਾਣਨੀ।
ਦੂਜੈ ਪਾਚ ਜਾਵਹਿ, ਆਤ ਕ੍ਰੋਧ ਸਿਉ ਲੂਝ ਦੇ, ਅੱਗੈ ਪਿਛੈ ਦੁਖ ਪਾਵਹਿ। ਹਰ ਜੀਉ ਅਹੰਕਾਰ ਨ ਭਾਵਈ, ਵੇਦ ਕੂਕ ਸੁਨਾਵਹਿ।
ਸੁਣਾਵਹਿ।
ਅਹੰਕਾਰ ਮੋਇ ਸੇ ਵਿਗਤੀ ਗਏ।
ਹਾਂਜੀ, ਅਹੰਕਾਰ ਮੋਏ ਇਥੇ ਠਮਕ, ਸੇ ਵਿਗਤੀ ਗਏ। ਵਿਗਤੀ ਨਹੀਂ ਬੋਲਣਾ, ਵਾਵੇ ਦੇ ਵਿੱਚ ਡੈਸ਼ ਦੇ ਕੇ ਪੋਲਾ ਉਚਾਰਨ ਕਰਨਾ ਹੈ। ਸੇ ਵਿਗਤੀ ਗਏ, ਇੱਥੇ ਵਿਸਰਾਮ ਹੈ।
ਅਹੰਕਾਰ ਮੋਇ ਸੇ ਵਿਗਤੀ ਗਏ, ਮਰ ਜਨਮਹਿ ਫਿਰ ਆਵਹਿ।
ਸ਼ਲੋਕ ਮਹੱਲਾ ਤੀਜਾ। ਕਾਗਉ ਹੋਇ ਨਾ ਊਜਲਾ।
ਤਾਂ ਕਾਗੋ ਇੱਥੇ ਯਮਕ ਲਾ ਦੇਣੀ ਹੈ। ਹੋਏ ਨਾ ਉਜਲਾ, ਇੱਥੇ ਵਿਸਰਾਮ ਹੈ।
ਲੋਹੇ ਨਾਵ ਨਾ ਪਾਰ।
ਲੋਹੇ ਨਾਵ ਨਾ ਪਾਰ।
ਇਰਮ ਪਦਾਰਥ ਮੰਨ ਲੈ, ਧੰਨ ਸਵਾਰਨ ਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸਟ ਲੋਹਾ ਪਾਰ।
ਕਾਸਟ, ਸਿਰ ਕਾਸਟ ਲੋਹਾ, ਸਿਰ ਕਾਸਟ ਲੋਹਾ ਪਾਰ।
ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਮਹੱਲਾ ਤੀਜਾ। ਮਾਰੂ ਮਾਰਨ ਜੋ ਗਏ, ਮਾਰ ਨਾ ਸਕਹਿ ਗਵਾਰ। ਨਾਨਕ ਜੇ ਇਹੋ ਮਾਰੀਐ, ਗੁਰ ਸਬਦੀ ਵਿਚਾਰ। ਏਹੁ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਇ। ਨਾਨਕ ਮਨ ਹੀ ਕਉ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਇ। ਪੌੜੀ। ਦੋਵੈ ਤਰਫਾ ਉਪਾਈ ਓਨ, ਵਿੱਚ ਸਕਤ ਸਿਵ ਵਾਸਾ।
ਹਾਂ, ਉਪਾਈਓਨ ਧਿਆਨ ਨਾਲ ਉਚਾਰਨ ਕਰਨਾ ਹੈ। ਦੋਵੈ ਤਰਫਾ ਉਪਾਈਓਨ ਵਿੱਚ ਸਕਤ ਸਿਵ ਵਾਸਾ। ਉਪਾਇਓਨ ਨਹੀਂ ਕਹਿਣਾ, ਉਪਾਈਓਨ।
ਸ਼ਕਤੀ ਕਿਨੈ ਨਾ ਪਾਇਓ।
ਸਕਤੀ ਕਿਨਾ ਨਾ ਪਾਇਓ।
ਫਿਰ ਜਨਮ ਵਿਨਾਸਾ। ਗੁਰ ਸੇਵਿਐ ਸਾਤ ਪਾਈਐ, ਜਪ ਸਾਸ ਗਿਰਾਸਾ। ਸਿਮਰਿਤ ਸਾਸਤ ਸੋਧ ਦੇਖ, ਊਤਮ ਹਰ ਦਾਸਾ।
ਹਾਂਜੀ, ਦੇਖ ਪਦ ਤੇ ਵਿਸਰਾਮ ਹੈ।
ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਾਲ ਜਾਸਾ।
ਲੋਕ ਮਹੱਲਾ ਤੀਜਾ। ਹੋਵਾ ਪੰਡਿਤ ਜੋਤ ਕੀ ਵੇਦ ਪੜਾ ਮੁਖ ਚਾਰ।
ਵੇਦ ਪੜਾ ਮੁਖ ਚਾਰ, ਨਵ ਖੰਡ ਮੱਧੇ ਪੂਜੀਆ, ਆਪਣੇ ਚੱਜ ਵਿਚਾਰ। ਮਤ ਸੱਚਾ ਅੱਖਰ ਭੁੱਲ ਜਾਏ, ਚੌਕੈ ਭਿੱਟੈ ਨਾ ਕੋਏ। ਝੂਠੇ ਚੌਕੇ ਨਾਨਕਾ, ਸੱਚਾ ਏਕੋ ਸੋਏ। ਮਹੱਲਾ ਤੀਜਾ। ਆਪ ਉਪਾਏ ਕਰੇ ਆਪ, ਆਪੇ ਨਦਰ ਕਰੇ, ਆਪੇ ਦੇ ਵਡਿਆਈਆ। ਕਹੋ ਨਾਨਕ ਸੱਚਾ ਸੋਏ। ਪੌੜੀ। ਕੰਟਕ ਕਾਲ ਏਕ ਹੈ, ਹੋਰ ਕੰਟਕ ਨ ਸੂਝੈ। ਅਫਰਿਓ ਜਗ ਮਹਿ ਵਰਤਦਾ, ਪਾਪੀ ਸਿਓ ਲੂਝੈ। ਗੁਰ ਸਬਦੀ ਹਰ ਭੇਦੀਐ, ਹਰ ਜਪ ਹਰ ਬੂਝੈ। ਸੋ ਹਰ ਸਰਣਾਈ ਛੁੱਟੀਐ, ਜੋ ਮਨ ਸਿਓ ਜੂਝੈ। ਮਨ ਵਿਚਾਰ ਹਰ ਜਪ ਕਰੇ, ਹਰ ਦਰਗਹਿ ਸੀਜੈ।
ਸ਼ਲੋਕ ਮਹੱਲਾ ਪਹਿਲਾ। ਹੁਕਮ ਰਜਾਈ ਸਾਖਤੀ, ਦਰਗਹਿ ਸੱਚ ਕਬੂਲ। ਸਾਹਿਬ ਲੇਖਾ ਮੰਗਸੀ, ਦੁਨੀਆ ਦੇਖ ਨ ਭੂਲ।
ਹਾਂ, ਸਾਹਿਬ ਲੇਖਾ ਮੰਗਸੀ, ਇੱਥੇ ਵਿਸਰਾਮ, ਸਾਹਿਬ ਪਤੀ ਯਮਕ।
ਦਿਲ ਦਰਵਾਨੀ ਜੋ ਕਰੇ, ਦਰਵੇਸੀ ਦਿਲ ਰਾਸ। ਇਸਕ ਮੁਹੱਬਤ ਨਾਨਕਾ,
ਹਾਂ, ਇਸ ਨੂੰ ਮੁਹੱਬਤ ਉਚਾਰਨ ਕਰਨਾ।
ਲੇਖਾ ਕਰਤੇ ਪਾਸ। ਅਲਗ ਮਹੱਲਾ ਪਹਿਲਾ। ਅਲੱਗੋ ਜੋ ਮਧੂਕੜੋ।
ਹਾਂ, ਅਲੱਗਾ ਉਚਾਰਨ ਕਰਨਾ ਹੈ। ਕਈ ਅਣਜਾਣ ਪਾਠੀ ਸਿੰਘ ਅਲਗੋ ਕਹਿ ਜਾਂਦੇ ਨੇ, ਅਲਗੋ ਨਹੀਂ ਕਹਿਣਾ, ਅ ਲੱਗੋ, ਅਲੱਗੋ ਇਕੱਠਾ ਪਾਠ, ਇੱਥੇ ਯਮਕ ਲਾ ਦੇਣੀ ਹੈ। ਜੋਏ ਮਧੂਕੜਾਓ, ਇੱਥੇ ਵਿਸਰਾਮ, ਮਧੂਕੜੋ ਨਹੀਂ ਕਹਿਣਾ, ਮਧੂਕੜਾਓ, ਇੱਥੇ ਵਿਸਰਾਮ ਹੈ। ਸਾਰੰਗ ਪਾਣ ਸੁਬਾਇ।
ਅਲੱਗੋ ਜੋ ਮਧੂਕੜੋ, ਸਾਰੰਗ ਪਾਣ ਸਬਾਏ। ਹੀਰਾ ਹੀਰਾ ਬੇਦਿਆ, ਨਾਨਕ ਕੰਠ ਸੁਭਾਏ। ਪੌੜੀ। ਮਨਮੁਖ ਕਾਲ ਵਿਆਪਦਾ, ਮੋਹ ਮਾਇਆ ਲਾਗੇ। ਖਿਨ ਮਹਿ ਮਾਰ ਪਛਾੜਸੀ, ਭਾਇ ਦੂਜੈ ਠਾਗੇ। ਫਿਰ ਵੇਲਾ ਹੱਥ ਨ ਆਵਈ, ਜਮ ਕਾ ਡੰਡ ਲਾਗੇ। ਤਿਨ ਜਮ ਡੰਡ ਨ ਲੱਗਈ, ਜੋ ਹਰ ਲਿਵ ਜਾਗੇ। ਸਭ ਤੇਰੀ ਤੁਧ ਛਡਾਣਵੀ।
ਸਭ ਤੇਰੀ ਤੁਧ ਛਡਾਵਣੀ ਪਾਠ ਹੈ, ਧਿਆਨ ਨਾਲ ਬੋਲਣਾ, ਸਭ ਤੇਰੀ ਤੁਧ ਛਡਾਵਣੀ।
ਛਡਾਵਣੀ। ਸਭ ਤੇਰੀ ਤੁਧ ਛਡਾਵਣੀ, ਸਭ ਤੁਧੈ ਲਾਗੇ।
ਸ਼ਲੋਕ।
ਮਹੱਲਾ ਪਹਿਲਾ। ਸਰਬੇ ਜੋਇ ਅਗਛਮੀ ਦੂਖ ਕਨੇਰੋ ਆਥ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਰਬੇ ਜੋਏ ਇੱਥੇ ਠਮਕ, ਅਗੱਛਮੀ ਇੱਥੇ ਵਿਸਰਾਮ ਹੈ। ਅਗਛਮੀ ਨਹੀਂ ਕਹਿਣਾ, ਅਗੱਛਮੀ ਬੋਲਣਾ ਹੈ। ਦੂਖ ਘਨੇਰੋ ਆਥ।
ਕਾਲਰ ਲਾਦਸ ਸਰ ਲਾਗਣੋ।
ਹਾਂ, ਲਾਘਣੋ ਇਸ ਤਰ੍ਹਾਂ ਘੱਗਾ ਬੋਲਣਾ ਹੈ। ਲਾਘਣੋ ਲਾਭ ਨਾ ਪੂੰਜੀ ਸਾਥ।
ਲਾਭ ਨਾ ਪੂੰਜੀ ਸਾਥ। ਕਾਲਰ ਲਾਦਸ ਸਰ ਲਾਗਣੋ ਲਾਭ ਨਾ ਪੂੰਜੀ ਸਾਥ। ਮਹੱਲਾ ਪਹਿਲਾ। ਪੂੰਜੀ ਸਾਚੋ ਨਾਮ ਤੂੰ।
ਪੂੰਜੀ ਪਦ ਤੇ ਯਮਕ ਲਾ ਦੇਣੀ ਹੈ। ਪੂੰਜੀ ਸਾਚੋ ਨਾਮ ਤੂੰ।
ਅਖੁੱਟੋ ਦਰਬ ਅਪਾਰ।
ਹਾਂ, ਇਹ ਅਖੁੱਟਾਓ ਉਚਾਰਨ ਕਰਨਾ, ਅਖੁੱਟੋ ਨਹੀਂ ਕਹਿਣਾ, ਅਖੁੱਟਾਓ ਦਰਬ ਅਪਾਰ।
ਨਾਨਕ ਵਖਰ ਨਿਰਮਲਾਉ ਧਨ ਸਾਹੁ ਵਾਪਾਰ।
ਇਹ ਵੀ ਊੜਾ ਬੰਦ ਮੂੰਹ ਵਾਲਾ ਔਂਕੜਾ, ਨਿਰਮਲਾਓ ਕਹਿਣਾ ਹੈ, ਨਿਰਮਲੋ ਨਹੀਂ ਕਹਿਣਾ ਹੈ।
ਮਹੱਲਾ ਪਹਿਲਾ। ਪੂਰਬ ਪ੍ਰੀਤ ਪਿਰਾਨ ਲੈ ਮੋਟੋ ਠਾਕੁਰ ਮਾਨ।
ਮੋਟਾਓ ਇਸ ਤਰ੍ਹਾਂ ਉਚਾਰਨ ਕਰਨਾ, ਮੋਟੋ ਢੱਡਾ ਨਹੀਂ ਲਾ ਦੇਣਾ, ਮੋਟਾਓ ਠਾਕੁਰ ਮਾਨ।
ਮਾਥੈ ਊਬੈ ਜਮ ਮਾਰਸੀ ਨਾਨਕ ਮੇਲਣ ਨਾਮ। ਪੌੜੀ। ਆਪੇ ਪਿੰਡ ਸਵਾਰਿਓਣ ਵਿੱਚ ਨਵ ਨਿਧ ਨਾਮ। ਇਕ ਆਪੇ ਭਰਮ ਭੁਲਾਇਨ ਤੇਨ ਨਿਹਫਲ ਕਾਮ। ਇਕਨੀ ਗੁਰਮੁਖ ਬੁੱਝਿਆ।
ਇਕਨੀ ਇਸ ਤਰ੍ਹਾਂ ਨਹੀਂ ਬੋਲਣਾ, ਇਕਨੀ ਪੋਲਾ ਹੀ ਕਹਿਣਾ, ਇਕਨੀ ਗੁਰਮੁਖ ਬੁੱਝਿਆ।
ਇਕਨੀ ਗੁਰਮੁਖ ਬੁੱਝਿਆ ਹਰ ਆਤਮ ਰਾਮ। ਇਕਨੀ ਸੁਣ ਕੈ ਮੰਨਿਆ ਹਰ ਊਤਮ ਕਾਮ। ਅੰਤਰ ਹਰ ਰੰਗ ਉਪਜਿਆ ਗਾਇਆ ਹਰ ਗੁਣ ਨਾਮ।